ਕੇ ਉਹ ਤਾਂ ਚਲੋ ਆਪਣਾ ਪਰਿਵਾਰ ਜਿਹੜਾ ਸੀ ਸਾਰੇ ਹੀ ਸੈੱਟ ਰਿਹਾ, ਇਹ ਬਾਬਿਆਂ ਨੇ ਨਾਲ ਲਾ ਕੇ ਰੱਖਿਆ।
ਜੀ। ਜੀ।
ਹੋਰ ਮੇਰੇ ਕੋਲ ਕੀ ਸੀ, ਮੇਰੇ ਕੋਲ ਮੈਂ ਫਿਰ ਜਦੋਂ ਅੱਤਵਾਦ ਦੇ ਟਾਈਮ ਮੈਨੂੰ ਘਰ ਦੇ ਕਹਿਣ ਲੱਗੇ ਵੀ ਬਾਬਾ ਜੀ ਵੀ ਹੁਣ ਮੁੰਡੇ ਵਿਆਹੇ ਗਏ, ਵੀ ਤੂੰ ਹੁਣ ਛੁੱਟੀ ਲੈ ਲੈ ਬਾਬਿਆਂ ਤੋਂ ਰਾਤ ਦੀ।
ਜੀ।
ਅਤੇ ਮੈਂ ਕਿਹਾ ਬਾਬਾ ਜੀ ਘਰ ਦੇ ਕਹਿੰਦੇ ਨੇ ਵੀ ਅਨਾਊਂਸਮੈਂਟ ਕਰਨ ਨਾਲੋਂ ਹੁਣ ਤਾਂ ਡਰ ਲੱਗਦਾ ਵੀ ਇੰਨਾ ਅੱਤਵਾਦ ਹੋ ਗਿਆ।
ਜੀ। ਜੀ।
ਰਾਤ ਦੀ ਮੈਨੂੰ ਉਹ ਚੱਕੀ ਕੋਲ ਜਾ ਕੇ ਨਾ ਮੈਨੂੰ ਇੱਕ ਪਾਸੇ ਕਰਕੇ ਮੈਨੂੰ ਕਹਿਣ ਲੱਗੇ, ਸੇਵਾ ਸਿਆਂ ਮੈਂ ਤੇਰੇ ਘਰ ਤਾਂ ਮੇਰਾ 24 ਘੰਟੇ ਦਾ ਪਹਿਰਾ ਹੈ,
ਜੀ।
24 ਘੰਟੇ ਦਾ ਤੇਰੇ ਘਰ ਮੇਰਾ ਪਹਿਰਾ ਹੈ, ਤੇਰੀ ਉਂਝ ਮਰਜ਼ੀ ਹੈ ਵੀ ਮੈਂ ਕਿਹਾ ਬਾਬਾ ਜੀ ਜੇ ਤੇਰਾ ਪਹਿਰਾ ਹੋਵੇ ਤੇ ਸਮਾਨ ਤਾਂ ਮੇਰੇ ਕੋਲ ਆਪ ਕਿਸੇ ਨੇ ਧਰਾ ਲੈ ਜਾਣਾ,
ਜੀ।
ਇਹ ਜੇ ਤੁਹਾਡਾ ਪਹਿਰਾ ਹੋਵੇ ਤਾਂ ਫਿਰ ਖਤਰਾ ਹੀ ਕੋਈ ਨਹੀਂ। ਫਿਰ ਮੈਂ ਉਹ ਤੋਂ ਬਾਹਰ ਕੁਝ ਨਹੀਂ ਕਿਹਾ, ਚੰਗਾ ਹੋਵੇ ਮੰਦਾ ਹੋਵੇ, ਕੋਈ ਕਿਸੇ ਨੇ ਮੈਨੂੰ ਆਵਾਜ਼ ਵੀ ਨਹੀਂ ਮਾਰੀ ਕਿਸੇ ਨੇ ਚੰਗੀ ਮੰਦੀ।
ਜੀ। ਜੀ।
ਬੜਾ ਸੋਹਣਾ ਸਮਾਂ, ਬਾਬਿਆਂ ਨੇ ਆਪੇ ਪਹਿਰਾ ਦੇ ਕੇ ਟਾਈਮ ਪਾਰ ਕੀਤਾ।